ਜੋ ਬੀਜੀਪੀ ਪੰਜਾਬ ਦੇ ਪ੍ਰਸ਼ਾਨ ਅਦੇਸ਼ ਹੈ ਪਟਿਆਲਾ ਪੁਲਿਸ ਜਿਹੜੀ ਲਗਾਤਾਰ ਜਿਹੜੇ ਠੱਗ ਕਿਸਮ ਦੇ ਅੰਸਰ ਨੇ ਜਿਹੜੇ ਪਬਲਿਕ ਦੇ ਨਾਲ ਠੱਗੀਆਂ ਮਾਰਦੇ ਉਹਨਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਬੀਤੇ ਦਿਨੀ ਮੁਕਦਮਾ ਨੰਬਰ 77/22 ਪੀਐਸ ਲਾਹੌਰੀ ਗੇਟ ਪਟਿਆਲਾ ਚ ਦਰਜ ਹੋਇਆ ਸੀ 19 ਜੂਨ 2025 ਇਸ ਮੁਕਦਮੇ 'ਚ ਜਿਹੜੇ ਕਿ ਹੈਬਿਚੁਅਲ ਕ੍ਰਿਮੀਨਲਸ ਨੂੰ bail bonds ਜਲਦੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ bail ضمان 'ਚ ਸਪੋਰਟ ਕਰਦੇ ਸੀ ਉਹ ਗੈਂਗ ਅਸੀਂ ਬੁਸ਼ ਕੀਤਾ ਸੀ ਇਸ ਗੈਂਗ 'ਚ ਕਈ ਦੋਸ਼ੀ ਸੀਗੇ ਜਿਹੜੇ ਕਿ ਜਾਲੀ ਮਾਲ ਮਹਿਕਮੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜਮਾਨਤਾ ਜਾਲੀ ਕ੍ਰਿਮੀਨਲਸ ਨੂੰ ਜਾਲੀ ਜੀ ਮੰਨਤਾ ਪਿਆਰ ਕਰਕੇ ਉਹਨਾਂ ਨੂੰ ਜਮਾਨਾ ਖਾਸ ਕਰਾਂਗੇ ਉਹਨਾਂ ਦੀ ਮਦਦ ਕਰਦੇ ਸੀ ਦੋਸ਼ੀਆਂ ਦੇ ਪੁੱਛਗਿੱਛ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਜਿਹੜਾ ਕਿੰਗ ਪਿੰਨ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਜੈ ਕ੍ਰਿਸ਼ਨ ਭਰਦਵਾਚ son of ਜੱਗੇਰਾਮ ਹਾਊਸ ਨੰਬਰ 34 8 ਸੰਤੋਸ਼ ਕਿਲੋਨੀ ਧਰੋਹੜਾ ਜ਼ਿਲ੍ਹਾ ਰਿਵਾੜੀ ਹਾਂ ਤੇ ਔਰ ਉਹ ਜਿਹੜਾ ਪਿੰਡ ਪੰਦਾ ਰਿਵਾੜੀ ਜ਼ਿਲ੍ਹੇ 'ਚ ਜਿਹੜਾ ਇਹ ਜਾਲੀ ਬੇਲਬਾਉਂਡਸ ਵਾਲਾ ਗੈਂਗ ਸੀਗਾ ਇਹਦਾ ਮਾਸਟਰਮਾਈਂਡ ਜੈ ਕ੍ਰਿਸ਼ਨ ਭਾਰਤ ਦੋਤ ਸੀਗਾ ਇਹਨੂੰ ਅਸੀਂ ਅਰੈਸਟ ਕੀਤਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ ਪੰਜ ਤੋਂ 6 ਮੋਬਾਈਲ ਫੋਨ ਬਰਾਮਦ ਹੋਏ ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ 'ਚੋਂ ਇੱਕ ਮੋਬਾਈਲ 'ਤੇ ਜਿਹੜਾ ਮੋਬਾਈਲ ਨੰਬਰ 84478080808080 ਮੋਬਾਈਲ ਨੰਬਰ ਰਾਹੀਂ ਹੈ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ ਇਹਦੇ ਅਸੀਂ ਚੈਟਾਂ ਬਰਾਮਦ ਕੀਤੀਆਂ ਉਹਨਾਂ ਚੈਟਾਂ 'ਚੋਂ ਸਾਨੂੰ ਇੱਕ ਜਿਹੜਾ ਹੈ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠੱਗੀ ਕਿਸਮ ਦੇ ਵਿਅਕਤੀ ਨੇ ਆਪਣੇ ਸੋਸਾਂ ਰਾਹੀਂ ਜੋਗੀ Vodafone ਕੰਪਨੀ 'ਚ ਇਹਦੇ ਆਪਣੇ ਸੋਸਸ ਹੈਗੇ ਉਹਨਾਂ ਰਾਹੀਂ ਇਹਨੇ ਨੰਬਰ ਪ੍ਰਕ्योर ਕੀਤਾ ਕਾਫੀ ਵੱਡੀ ਰਕਮ ਦੇ ਕੇ ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਹੈ 808080 ਵਾਲਾ ਇਹ ਪਹਿਲੇ ਸਮੇਂ 'ਚ ਐਕਸ ਡਿਪਟੀ ਸੀਐਮ ਆਫ ਦਿੱਲੀ ਸ਼੍ਰੀ ਮਨੀਸ਼ ਸੋਦੀਆ ਜੀ ਯੂਜ਼ ਕਰਦੇ ਸੀ ਪਹਿਲੇ ਸਮੇਂ 'ਚ ਜਦੋਂ ਇਹਨੇ ਨੰਬਰ ਪ੍ਰਕਿਊਰ ਕਰ ਲਿਆ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਹੇਠ ਤੇ ਇਹਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ ਅਸਰਾਂ ਨਾਲ ਲੀਡਰਾਂ ਨਾਲ ਪੋਲਿਟਿਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੂਸ਼ ਤਸੋਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ ਇਹਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ ਪਰ ਕਿਸੇ ਵੀ ਤਰੀਕੇ ਦੀ ਇਹਨੂੰ ਸਫਲਤਾ ਹਾਸਲ ਨਹੀਂ ਹੋ ਸਕੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ 27 ਨਾਲ ਕੋਸ਼ਿਸ਼ ਕੀਤੀ ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ 'ਚ ਇਹਦੇ ਆਪਣੇ ਸੋਰਸ ਹੈਗੇ ਜਿਨ੍ਹਾਂ ਰਾਹੀਂ ਇਹ ਇਹੋ ਜੇ ਨੰਬਰ ਪ੍ਰਕਿਊਰ ਕਰਕੇ ਠੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ 80808040 ਜਿਸ ਨੰਬਰ ਰਾਹੀਂ ਇਹਨੇ ਕਈ ਅਕਸਰਾਂ ਨਾਲ ਵੀ ਆਪਤਾ ਕਰਨ ਦੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਲ ਹੋ ਸਕੀ ਇਨ ધ ਮੀਨ ਵਾਈਟ ਅਸੀਂ ਇੱਕ ਨਵਾਂ ਮੁਕਦਮਾ ਆਈਟੀ ਐਕਟ ਦਾ 100 ਜਿਹੜੇ ਬਾਕੀ ਤਰਾਵਾਂ ਠੱਗੀ ਦੀ ਤੇ ਇਮਪਰਸੋਨੇਸ਼ਨ ਦੀ ਲਾ ਕੇ 145 ਨੰਬਰ ਮੁਕਦਮਾ ਕੋਤਵਾਲੀ ਪਟਿਆਲਾ ਛੇਵੀਂ ਦਰਜ ਕੀਤਾ ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ ਇਥੇ ਵੀ ਦੱਸਣ ਜੋਗਾ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈ ਕ੍ਰਿਸ਼ਨ ਭਾਰਤਵਾਸ਼ ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕਦਮਾ ਪੁਲਿਸ ਸਟੇਸ਼ਨ ਤਾਰੂਹੇੜਾ ਹਰਿਆਣਾ ਰਿਵਾੜੀ ਚ ਦਰਜਾ ਜਿਦੇ ਚ ਇੰਨੇ ਸੀਬੀਆਈ ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ ਜਿਹਦੇ ਉੱਪਰ ਪਹਿਲਾਂ ਵੀ ਇਹ ਮੁਕਦਮਾ ਦਰਜ ਸੀ ਤੇ ਉਸ ਮੁਕਦਮੇ 'ਚ ਮਾਨਜੂਰ ਅਦਾਲਤ ਨੇ ਇਹਨੂੰ 3 ਸਾਲ ਦੀ ਸਜ਼ਾ ਕੀਤੀ ਹੋਈ ਸੀ ਤੇ ਇਸ ਬੰਦੇ ਨੂੰ ਸਤਾਈ ਨਾਲ ਕਸ਼ਿਸ਼ ਕਰਨ ਤੋਂ ਇੱਕ ਗੱਲ ਸਾਹਮਣੇ ਆਈ ਕਿ ਇਹਨੇ ਕਈ ਹੀੜਲਾਂ ਨਾਲ ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ सिसोदिया ਜੀ ਦਾ ਕਰੀਬੀ ਬਤਾ ਕੇ ਉਹਨਾਂ ਦੇ ਕੋਈ ਕੰਮ ਕਾਜ ਕਰਾਉਣ ਦਾ ਉਹਨਾਂ ਨੂੰ ਵੈਧਾ ਕਰਕੇ ਉਹਨਾਂ ਤੋਂ ਰਕਮ ਲੈਣ ਦੀ ਕੋਸ਼ਿਸ਼ ਕੀਤੀ ਔਰ ਇਹ ਕਿਸੇ ਵੀ ਕੋਸ਼ਿਸ਼ ਚ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅੱਜਕੱਲ ਲੋਕਾਂ ਨੂੰ ਪਤਾ ਆ ਗਿਆ ਲੋਕੀ ਖ਼ਬਰ ਵੀ ਹੈ ਗਈਆਂ ਕਿ ਕਈ ਤਰੀਕੇ ਦੇ ਫਰੌਡਸਟਰ ਤੇ ਸਕੈਮਸਟਰ ਜਿਹੜੇ ਆ ਉਹ ਕਈ ਅਫਸਰਾਂ ਨੂੰ ਲੀਡਰਾਂ ਨੂੰ ਇੰਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਐਸ ਜਾਂ ਸੀਨੀਅਰ ਆਈਪੀਐਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਬਟ ਜਿਹੜਾ ਜਾਲੀ ਜਮਾਨਤਾ ਦਾ ਗੈਂਗ ਸੀਗਾ ਉਤੋਂ ਲੈ ਕੇ ਤੇ ਇਸ ਗਿੰਪਿੰਨ ਨੂੰ ਅਰੈਸਟ ਕਰਕੇ ਇਹਨੂੰ ਸਖਾਈ ਨਾਲ ਕੁੱਛਕਿਸ਼ ਕਰਨ ਤੋਂ ਸੇ ਪਟਿਆਲਾ ਪੁਲਿਸ ਨੇ ਜੜੀ ਵੱਡੀ ਸਫਲਤਾ ਜੜੀਆ ਹਾਸਲ ਕੀਤੀ ਸਰ ਜਾਲੀ ਜਮਾਨਤਾ ਦਾ ਜਿਹੜਾ ਕੋਈ ਕਿਹੜਾ ਨਾਮ ਪੁੱਛੀਏ ਤੇਰੀ ਨਾਲ ਕੋਈ ਬੜੇ ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਤੇ ਬੜੀ ਉਦੀ ਤੈ ਤੱਕ ਜਾਵਾਂਗੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਹੋਣੀ ਤਾਂ ਸਰ ਗੈਂਗਸਟਰ ਕਿੰਨੇ ਮੈਂਬਰ ਸੀ ਸਰ ਇਸ ਕੋਈ ਟੈਲੀਕਮ ਕੰਪਨੀ ਦੇ ਲਾਈਸ ਦਾ ਬਿਹੇਵਰ ਦੇਖੋ ਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਹੈ ਬੋਡਾਫੋਨ ਕੰਪਨੀ ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿੱਥੀ ਸਾਜ਼ਿਸ਼ ਕਰਕੇ ਜਿੰਨੇ ਉਹ ਨੰਬਰ ਪ੍ਰਕਿਊਰ ਕੀਤਾ ਸੀ ਤੇ ਜੇਕਰ ਕਿਸੇ ਟੈਲੀਕਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹੋ ਜੇ ਨੰਬਰ ਪ੍ਰੋਵਾਈਡ ਪਰਮਾਨੈਂਟ ਚ ਸ਼ਮੂਲੀਅਤ ਸਾਹਮਣੇ ਆਉਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਗਈ